ਇੱਕ ਜ਼ੋਰਦਾਰ ਥੱਪੜ ਦੀ ਆਵਾਜ਼ ਨਾਲ ਰੁਚੀ ਦੇ ਕੰਨ ਸੁੰਨ ਹੋ ਗਏ। ਉਹ ਅੱਥਰੂਆਂ ਨਾਲ ਭਰੀਆਂ ਅੱਖਾਂ ਨਾਲ ਆਪਣੇ ਪਤੀ ਵੱਲ ਦੇਖ ਕੇ ਗੁੱਸੇ ਵਿੱਚ ਬੋਲੀ, "ਆਪਣੀ ਭੈਣ ਲਈ ਤੁਸੀਂ ਮੇਰੇ ਉੱਤੇ ਹੱਥ ਚੁੱਕ ਲਿਆ। ਮੈਂ ਤਾਂ ਇੰਨੀ ਜਿਹੀ ਗੱਲ ਕੀ ਗਲਤ ਕਹਿ ਦਿੱਤੀ ਸੀ?" ਤਾਂ ਮੋਹਿਤ ਗੁੱਸੇ ਵਿੱਚ ਬੋਲਿਆ, "ਮੇਰੀ ਭੈਣ ਹੀ ਮੇਰਾ ਪਰਿਵਾਰ ਹੈ। ਆਖਿਰ ਤੇਰੀ ਹਿੰਮਤ ਕਿਵੇਂ ਹੋਈ ਮੇਰੀ ਭੈਣ ਖਿਲਾਫ਼ ਕੁਝ ਬੋਲਣ ਦੀ?" ਰੁਚੀ ਭਰੇ ਗਲੇ ਨਾਲ ਬੋਲੀ, "ਮੈਂ ਕੀ ਗਲਤ ਬੋਲਿਆ ਹੈ? ਮੈਂ ਤਾਂ ਬਸ ਇੰਨਾ ਹੀ ਕਿਹਾ ਸੀ ਕਿ ਅਸੀਂ ਸਾਡੇ ਪਿੰਡ ਵਾਲੀ ਜ਼ਮੀਨ ਹਜੇ ਨਹੀਂ ਵੇਚਾਂਗੇ, ਤਾਂ ਇਸ ਵਿੱਚ ਗਲਤ ਕੀ ਹੈ?" ਮੋਹਿਤ ਗੁੱਸੇ ਵਿੱਚ ਬੋਲਿਆ, "ਪਿੰਡ ਵਾਲੀ ਜ਼ਮੀਨ ਵੇਚ ਕੇ ਦੀਦੀ ਸ਼ਹਿਰ ਵਿੱਚ ਨਵਾਂ ਫਲੈਟ ਲੈਣਾ ਚਾਹੁੰਦੀ ਹੈ, ਤਾਂ ਇਸ ਵਿੱਚ ਦਿੱਕਤ ਕੀ ਹੈ? ਮੇਰਾ ਜੋ ਵੀ ਹੈ ਉਹ ਦੀਦੀ ਦਾ ਹੀ ਹੈ। ਜੇ ਕੱਲ੍ਹ ਨੂੰ ਲੋੜ ਪਈ ਤਾਂ ਦੀਦੀ ਮੇਰੇ ਨਾਲ ਖੜ੍ਹੀ ਰਹੇਗੀ। ਮੇਰੀ ਦੀਦੀ ਮੇਰਾ ਪਰਿਵਾਰ ਹੈ।" ਰੁਚੀ ਭਰੇ ਗਲੇ ਨਾਲ ਬੋਲੀ, "ਮੈਂ ਵੀ ਤਾਂ ਸਾਡੀ ਭਲਾਈ ਬਾਰੇ ਹੀ ਸੋਚ ਰਹੀ ਹਾਂ। ਕੀ ਮੈਂ ਤੁਹਾਡਾ ਪਰਿਵਾਰ ਨਹੀਂ ਹਾਂ?" ਤਾਂ ਮੋਹਿਤ ਗੁੱਸੇ ਨਾਲ ਚੀਕਦਾ ਹੋਇਆ ਬੋਲਿਆ, "ਤੇਰੇ ਤੋਂ ਪਹਿਲਾਂ ਮੇਰੀ ਭੈਣ ਮੇਰਾ ਪਰਿਵਾਰ ਹੈ ਅਤੇ ਦੀਦੀ ਲਈ ਮੈਂ ਕੁਝ ਵੀ ਕਰ ਸਕਦਾ ਹਾਂ। ਅੱਗੇ ਤੋਂ ਸਾਡੇ ਘਰ ਦੇ ਫੈਸਲਿਆਂ ਵਿੱਚ ਤੈਨੂੰ ਬੋਲਣ ਦੀ ਲੋੜ ਨਹੀਂ ਹੈ।" ਰੁਚੀ ਦੀਆਂ ਅੱਖਾਂ ਵਿੱਚੋਂ ਝਰ-ਝਰ ਅੱਥਰੂ ਵਹਿਣ ਲੱਗ ਪਏ। ਕਿੱਥੇ ਵਿਆਹ ਵੇਲੇ ਉਸ ਦੀਆਂ ਸਹੇਲੀਆਂ ਉਸ ਨੂੰ ਚਿੜਾਉਂਦੀਆਂ ਕਿਹਾ ਕਰਦੀਆਂ ਸੀ ਕਿ ਤੇਰੇ ਸਹੁਰੇ ਘਰ ਵਿੱਚ ਸੱਸ-ਸਹੁਰਾ ਵੀ ਨਹੀਂ ਹਨ, ਇਕੱਲੇ ਘਰ ਉੱਤੇ ਰਾਜ ਕਰੇਂਗੀ। ਇੱਕ ਹੀ ਨਣਦ ਹੈ, ਉਹ ਵੀ ਵਿਆਹੀ ਹੋਈ ਹੈ। ਸਹੁਰੇ ਘਰ ਵਿੱਚ ਤਾਂ ਸਿਰਫ਼ ਤੇਰੀ ਹੀ ਚੱਲੇਗੀ। ਰੁਚੀ ਨੂੰ ਉਸ ਵੇਲੇ ਲੱਗਦਾ ਸੀ ਕਿ ਇਹ ਗੱਲ ਵੀ ਠੀਕ ਨਹੀਂ ਹੈ, ਸੱਸ-ਸਹੁਰਾ ਤਾਂ ਹੋਣੇ ਹੀ ਚਾਹੀਦੇ ਹਨ। ਪਰ ਜਦੋਂ ਉਸਦਾ ਰਿਸ਼ਤਾ ਤੈਅ ਹੋਇਆ ਸੀ ਤਾਂ ਮੋਹਿਤ ਦੇ ਮਾਮਾ ਜੀ ਘਰ ਆਏ ਸੀ। ਉਹਨਾਂ ਨੇ ਬਸ ਇੰਨਾ ਹੀ ਕਿਹਾ ਸੀ ਕਿ ਮੋਹਿਤ ਬਿਲਕੁਲ ਇਕੱਲਾ ਪੈ ਗਿਆ ਹੈ। ਹੁਣ ਉਸ ਨੂੰ ਅਜਿਹੀ ਪਤਨੀ ਚਾਹੀਦੀ ਹੈ ਜੋ ਚੰਗੀ ਤਰ੍ਹਾਂ ਘਰ ਸੰਭਾਲ ਲਵੇ ਅਤੇ ਜ਼ਿੰਦਗੀ ਦੇ ਹਰ ਮੋੜ ਉੱਤੇ ਉਸਦਾ ਸਾਥ ਦੇਵੇ। ਉਸ ਵੇਲੇ ਰੁਚੀ ਦੇ ਪਿਤਾ ਜੀ ਨੂੰ ਰਿਸ਼ਤਾ ਠੀਕ ਹੀ ਲੱਗਾ ਸੀ, ਕਿਉਂਕਿ ਮੋਹਿਤ ਵੀ ਚੰਗਾ ਖਾਸਾ ਪੜ੍ਹਿਆ ਲਿਖਿਆ ਸੀ ਅਤੇ ਇੱਕ ਪ੍ਰਾਈਵੇਟ ਕੰਪਨੀ ਵਿੱਚ ਚੰਗੀ ਪੋਸਟ ਉੱਤੇ ਨੌਕਰੀ ਕਰਦਾ ਸੀ। ਮੋਹਿਤ ਬਾਰੇ ਚੰਗੀ ਤਰ੍ਹਾਂ ਖੋਜ ਖ਼ਬਰ ਲੈ ਕੇ ਇਹ ਰਿਸ਼ਤਾ ਤੈਅ ਕਰ ਦਿੱਤਾ ਗਿਆ ਸੀ। ਰੁਚੀ ਵੀ ਮੋਹਿਤ ਵਰਗਾ ਸੁੰਦਰ ਅਤੇ ਸਮਾਰਟ ਲੜਕਾ ਪਾ ਕੇ ਬਹੁਤ ਖੁਸ਼ ਸੀ। ਵਿਆਹ ਦੀ ਪਹਿਲੀ ਰਾਤ ਤਾਂ ਮੋਹਿਤ ਨੇ ਉਸ ਨੂੰ ਪਿਆਰ ਰਸ ਨਾਲ ਭਰ ਦਿੱਤਾ ਸੀ। ਰੁਚੀ ਹੱਸਦੀ ਖੁਸ਼ੀ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਹੀ ਰਹੀ ਸੀ ਕਿ ਤਦ ਵਿਆਹ ਦੇ ਚਾਰ ਦਿਨਾਂ ਬਾਅਦ ਹੀ ਉਸਦੀ ਨਣਦ ਫਿਰ ਪੇਕੇ ਘਰ ਆ ਗਈ। ਜਦੋਂ ਉਸਦੀ ਨਣਦ ਰਸੋਈ ਵਿੱਚ ਆਈ ਤਾਂ ਗੁੱਸੇ ਵਿੱਚ ਉਸ ਨੂੰ ਡਾਂਟਦੀ ਹੋਈ ਬੋਲੀ, "ਇਹ ਲੂਣ ਦਾ ਡੱਬਾ ਹੇਠਾਂ ਵਾਲੀ ਸਲੈਬ ਉੱਤੇ ਕਿਉਂ ਰੱਖਿਆ ਹੈ? ਮੈਂ ਤਾਂ ਹਮੇਸ਼ਾ ਉੱਪਰ ਵਾਲੀ ਸਲੈਬ 'ਤੇ ਰੱਖਦੀ ਹਾਂ।" ਇਹ ਸੁਣ ਕੇ ਰੁਚੀ ਸੁੰਨ ਰਹਿ ਗਈ ਅਤੇ ਹੌਲੇ ਨਾਲ ਬੋਲੀ, "ਦੀਦੀ, ਮੇਰੀ ਹਾਈਟ ਛੋਟੀ ਹੈ ਤਾਂ ਡੱਬਾ ਬਾਰ-ਬਾਰ ਉੱਪਰੋਂ ਉਤਾਰਨ ਵਿੱਚ ਦਿੱਕਤ ਹੁੰਦੀ ਹੈ। ਇਸ ਲਈ ਮੈਂ ਵੱਧ ਵਰਤੋਂ ਹੋਣ ਵਾਲੀਆਂ ਚੀਜ਼ਾਂ ਹੇਠਾਂ ਵਾਲੀ ਸਲੈਬ ਉੱਤੇ ਰੱਖ ਦਿੱਤੀਆਂ ਹਨ ਅਤੇ ਘੱਟ ਵਰਤੋਂ ਹੋਣ ਵਾਲੀਆਂ ਚੀਜ਼ਾਂ ਉੱਪਰ ਵਾਲੀ ਸਲੈਬ ਉੱਤੇ ਰੱਖ ਦਿੱਤੀਆਂ ਹਨ।" ਇਹ ਸੁਣ ਕੇ ਉਸਦੀ ਨਣਦ ਗੁੱਸੇ ਵਿੱਚ ਡੱਬਿਆਂ ਡੱਬਿਆਂ ਨੂੰ ਧੜਾ-ਧੜਾ ਕੇ ਆਪਣੀ ਜਗ੍ਹਾ ਉੱਤੇ ਵਾਪਸ ਰੱਖਣ ਲੱਗ ਪਈ ਅਤੇ ਬੋਲਣ ਲੱਗ ਪਈ, "ਅੱਗੇ ਤੋਂ ਮੈਨੂੰ ਪੁੱਛੇ ਬਿਨਾਂ ਰਸੋਈ ਦੇ ਡੱਬਿਆਂ ਨੂੰ ਇੱਧਰ-ਉੱਧਰ ਨਾ ਕਰਿਆ ਕਰੀਂ।" ਰੁਚੀ ਹੈਰਾਨ ਰਹਿ ਗਈ। ਉਹ ਮਨ ਹੀ ਮਨ ਸੋਚਣ ਲੱਗ ਪਈ ਕਿ ਇਸ ਰਸੋਈ ਵਿੱਚ ਕੰਮ ਤਾਂ ਮੈਨੂੰ ਹੀ ਕਰਨਾ ਹੈ, ਆਖਿਰ ਇਹ ਰਸੋਈ ਮੇਰੀ ਹੈ ਤਾਂ ਦੀਦੀ ਸਮਾਨ ਇੱਧਰ-ਉੱਧਰ ਕਰਕੇ ਕੀ ਕਰਨਗੇ? ਪਰ ਉਹ ਆਪਣੀ ਮਰਿਆਦਾ ਕਾਰਨ ਕੁਝ ਬੋਲੀ ਨਹੀਂ। ਸ਼ਾਮ ਨੂੰ ਜਦੋਂ ਉਹ ਵਾਪਸ ਚਲੀ ਗਈ ਤਾਂ ਰੁਚੀ ਨੇ ਮੋਹਿਤ ਨੂੰ ਕਿਹਾ ਕਿ ਦੀਦੀ ਰਸੋਈ ਦੇ ਡੱਬਿਆਂ ਨੂੰ ਇੱਧਰ-ਉੱਧਰ ਰੱਖ ਰਹੀ ਸੀ, ਉਹਨਾਂ ਨੂੰ ਇਸ ਰਸੋਈ ਨਾਲ ਕੀ ਮਤਲਬ? ਇਸ ਗੱਲ ਉੱਤੇ ਮੋਹਿਤ ਭੜਕ ਗਿਆ ਅਤੇ ਬੋਲਣ ਲੱਗਾ, "ਇਹ ਘਰ ਦੀਦੀ ਦਾ ਵੀ ਹੈ ਅਤੇ ਦੀਦੀ ਹੀ ਸ਼ੁਰੂ ਤੋਂ ਸਭ ਕੁਝ ਸੰਭਾਲਦੀ ਆ ਰਹੀ ਹੈ। ਪਾਪਾ-ਮੰਮੀ ਇੱਕ ਐਕਸੀਡੈਂਟ ਵਿੱਚ ਇਸ ਦੁਨੀਆ ਤੋਂ ਚਲੇ ਗਏ ਸੀ ਤਾਂ ਦੀਦੀ ਨੇ ਹੀ ਸਭ ਸੰਭਾਲਿਆ ਸੀ। ਇਸ ਲਈ ਇਸ ਰਸੋਈ ਉੱਤੇ ਤੇਰੇ ਤੋਂ ਵੱਧ ਅਧਿਕਾਰ ਮੇਰੀ ਭੈਣ ਦਾ ਹੈ।" ਇਹ ਸੁਣ ਕੇ ਰੁਚੀ ਨੂੰ ਚੰਗਾ ਤਾਂ ਨਹੀਂ ਲੱਗਾ, ਪਰ ਉਹ ਪਤੀ ਨਾਲ ਬਹਿਸ ਕਰਕੇ ਉਸਦਾ ਮੂਡ ਖ਼ਰਾਬ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਅੱਗੇ ਅੱਗੇ ਕੁਝ ਬੋਲੀ ਨਹੀਂ। ਰੁਚੀ ਚੁੱਪ ਰਹਿ ਗਈ, ਪਰ ਉਸਦੇ ਮਨ ਦੇ ਅੰਦਰ ਤੱਕ ਇਹ ਗੱਲ ਚੁੱਭ ਗਈ ਸੀ। ਇਸੇ ਤਰ੍ਹਾਂ ਘਰ ਵਿੱਚ ਕੋਈ ਵੀ ਫੈਸਲਾ ਲੈਣਾ ਹੁੰਦਾ ਤਾਂ ਮੋਹਿਤ ਸਿੱਧਾ ਆਪਣੀ ਭੈਣ ਨੂੰ ਹੀ ਫੋਨ ਕਰਦਾ ਸੀ। ਇੱਕ ਦੋ ਵਾਰ ਦੱਬੀ ਜ਼ੁਬਾਨ ਵਿੱਚ ਰੁਚੀ ਨੇ ਕਿਹਾ ਵੀ ਸੀ ਕਿ ਹੁਣ ਤੁਹਾਡੀ ਜ਼ਿੰਦਗੀ ਵਿੱਚ ਮੈਂ ਵੀ ਤਾਂ ਹਾਂ, ਤਾਂ ਥੋੜ੍ਹੀਆਂ ਜਿਹੀਆਂ ਗੱਲਾਂ ਤੁਸੀਂ ਮੇਰੇ ਨਾਲ ਵੀ ਕਰ ਸਕਦੇ ਹੋ। ਤਾਂ ਉਹ ਬੋਲਣ ਲੱਗ ਜਾਂਦਾ, "ਦੀਦੀ ਨੂੰ ਬੁਰਾ ਲੱਗ ਜਾਵੇਗਾ। ਅੱਜ ਤੱਕ ਮੈਂ ਅੱਜ ਤੱਕ ਮੈਂ ਉਹਨਾਂ ਨੂੰ ਪੁੱਛ ਕੇ ਹੀ ਸਭ ਕੁਝ ਕਰਦਾ ਆਇਆ ਹਾਂ। ਇੱਥੋਂ ਤੱਕ ਕਿ ਸਾਡਾ ਰਿਸ਼ਤਾ ਵੀ ਮੈਂ ਉਹਨਾਂ ਨੂੰ ਪੁੱਛ ਕੇ ਹੀ ਮੰਨਿਆ ਸੀ। ਵੈਸੇ ਵੀ ਉਹ ਵੱਡੀ ਹੈ, ਉਹਨਾਂ ਨੂੰ ਅਨੁਭਵ ਵੱਧ ਹੈ। ਤੂੰ ਇਨ੍ਹਾਂ ਸਭ ਗੱਲਾਂ ਬਾਰੇ ਵੱਧ ਨਾ ਸੋਚਿਆ ਕਰ।" ਇਹ ਸਭ ਸੁਣ-ਸੁਣ ਕੇ ਰੁਚੀ ਦਾ ਦਿਮਾਗ ਖ਼ਰਾਬ ਹੋ ਗਿਆ ਸੀ। ਕਿਤੇ ਬਾਹਰ ਕਿਸੇ ਪਾਰਟੀ ਵਿੱਚ ਜਾਣਾ ਹੋਵੇ ਤਾਂ ਵੀ ਮੋਹਿਤ ਆਪਣੀ ਦੀਦੀ ਨੂੰ ਹੀ ਫੋਨ ਲਗਾ ਕੇ ਪੁੱਛਦਾ ਸੀ ਕਿ ਮੈਂ ਪਾਰਟੀ ਵਿੱਚ ਕੀ ਪਾ ਕੇ ਜਾਵਾਂ। ਇੱਕ ਦਿਨ ਰੁਚੀ ਅਤੇ ਉਸ ਨੇ ਮੂਵੀ ਦੇਖਣ ਲਈ ਜਾਣਾ ਸੀ ਅਤੇ ਰੁਚੀ ਨੇ ਗੁਲਾਬੀ ਰੰਗ ਦਾ ਸੂਟ ਪਾਇਆ ਸੀ ਤਾਂ ਉਸ ਲਈ ਵੀ ਗੁਲਾਬੀ ਰੰਗ ਦੀ ਸ਼ਰਟ ਕੱਢ ਕੇ ਬਿਸਤਰੇ ਉੱਤੇ ਰੱਖੀ ਹੋਈ ਸੀ। ਮੋਹਿਤ ਦਫ਼ਤਰ ਤੋਂ ਘਰ ਆਇਆ ਤਾਂ ਉਸ ਨੇ ਆਪਣੀ ਦੀਦੀ ਨੂੰ ਫੋਨ ਲਗਾ ਕੇ ਪੁੱਛਿਆ, "ਮੈਂ ਮੂਵੀ ਦੇਖਣ ਜਾਣਾ ਹੈ ਦੀਦੀ, ਮੈਂ ਕਿਹੜੀ ਸ਼ਰਟ ਪਾ ਕੇ ਜਾਵਾਂ?" ਤਾਂ ਉਸ ਦੀ ਦੀਦੀ ਬੋਲਣ ਲੱਗ ਪਈ, "ਅੱਜ ਤੂੰ ਨੀਲੀ ਵਾਲੀ ਸ਼ਰਟ ਪਾ ਲੈ।
ਹੁਣ ਮੋਹਿਤ ਨੀਲੀ ਵਾਲੀ ਸ਼ਰਟ ਪਹਿਨਣ ਲੱਗ ਪਿਆ ਤਾਂ ਰੁਚੀ ਨੇ ਵੱਡੇ ਮਨ ਨਾਲ ਕਿਹਾ, "ਤੁਸੀਂ ਅੱਜ ਪਿੰਕ ਰੰਗ ਦੀ ਸ਼ਰਟ ਪਹਿਨ ਲਵੋ, ਮੈਂ ਵੀ ਪਿੰਕ ਰੰਗ ਦਾ ਸੂਟ ਪਾਇਆ ਹੋਇਆ ਹੈ।" ਤਾਂ ਮੋਹਿਤ ਬੋਲਣ ਲੱਗਾ, "ਨਹੀਂ, ਦੀਦੀ ਨੇ ਕਿਹਾ ਹੈ ਕਿ ਨੀਲੀ ਵਾਲੀ ਸ਼ਰਟ ਮੇਰੇ ਉੱਤੇ ਵੱਧ ਚੰਗੀ ਲੱਗੇਗੀ।" ਇਹ ਗੱਲ ਸੁਣ ਕੇ ਰੁਚੀ ਦਾ ਚਿਹਰਾ ਉਤਰ ਗਿਆ ਅਤੇ ਉਹ ਸੋਚਣ ਲੱਗ ਪਈ ਕਿ ਕੀ ਕਦੇ ਮੇਰੀ ਪਸੰਦ ਨਾਲ ਕੱਪੜੇ ਵੀ ਨਹੀਂ ਪਹਿਨ ਸਕਦੇ, ਕੀ ਇਹ ਇੰਨੀ ਵੱਡੀ ਗੱਲ ਹੈ। ਕਿਤੇ ਪੈਸੇ ਇਨਵੈਸਟਡ ਕਰਨੇ ਹੋਵੇ ਜਾਂ ਦਫ਼ਤਰ ਦੀ ਕੋਈ ਪਰੇਸ਼ਾਨੀ ਹੋਵੇ, ਮੋਹਿਤ ਹਰ ਗੱਲ ਆਪਣੀ ਦੀਦੀ ਨਾਲ ਹੀ ਸ਼ੇਅਰ ਕਰਦਾ ਸੀ ਅਤੇ ਰੁਚੀ ਹਰ ਵਾਰ ਚਿੜ ਕੇ ਰਹਿ ਜਾਂਦੀ ਸੀ। ਇਸ ਵਾਰ ਉਸ ਦੀ ਨਣਦ ਘਰ ਆਈ ਸੀ ਤਾਂ ਬੋਲਣ ਲੱਗ ਪਈ ਕਿ ਪਿੰਡ ਵਿੱਚ ਜੋ ਸਾਡੀ ਪੁਸ਼ਤੈਨੀ ਜ਼ਮੀਨ ਹੈ, ਉਹ ਵੇਚ ਦਿਓ, ਮੈਨੂੰ ਸ਼ਹਿਰ ਵਿੱਚ ਪਲਾਟ ਲੈਣਾ ਹੈ। ਤਾਂ ਮੋਹਿਤ ਨੇ ਇੱਕ ਵਾਰ ਵਿੱਚ ਹੀ ਗੱਲ ਮੰਨ ਲਈ ਸੀ। ਹੁਣ ਰੁਚੀ ਨੂੰ ਲੱਗ ਰਿਹਾ ਸੀ ਕਿ ਪਿੰਡ ਦੀ ਜ਼ਮੀਨ ਤਾਂ ਉਹਨਾਂ ਦੇ ਮੁਸ਼ਕਿਲ ਵੇਲੇ ਲਈ ਰਹਿਣੀ ਚਾਹੀਦੀ ਹੈ। ਦੀਦੀ ਦੇ ਸਹੁਰੇ ਵਾਲੇ ਪਲਾਟ ਖਰੀਦ ਰਹੇ ਹਨ ਤਾਂ ਪੈਸੇ ਵੀ ਤਾਂ ਉਹਨਾਂ ਨੂੰ ਹੀ ਦੇਣੇ ਚਾਹੀਦੇ ਹਨ। ਪਰ ਮੋਹਿਤ ਸੁਣਨ ਲਈ ਤਿਆਰ ਹੀ ਨਹੀਂ ਸੀ, ਉਲਟਾ ਉਸਨੇ ਰੁਚੀ ਨੂੰ ਜ਼ੋਰਦਾਰ ਥੱਪੜ ਮਾਰ ਦਿੱਤਾ। ਰੁਚੀ ਨੂੰ ਬਹੁਤ ਤੇਜ਼ ਗੁੱਸਾ ਆਇਆ, ਉਹ ਬੋਲਣ ਲੱਗ ਪਈ, "ਮੋਹਿਤ, ਜੇ ਤੁਹਾਨੂੰ ਆਪਣੀ ਪਤਨੀ ਦੀ ਪਰਵਾਹ ਹੀ ਨਹੀਂ ਹੈ ਤਾਂ ਤੁਸੀਂ ਆਪਣੀ ਪਤਨੀ ਨਾਲ ਰਹਿੰਦੇ ਕਿਸ ਲਈ ਹੈ? ਮੈਂ ਤੁਹਾਨੂੰ ਛੱਡ ਕੇ ਚਲੀ ਜਾਂਦੀ ਹਾਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਮੈਂ ਤੁਹਾਡੇ ਲਈ ਕੁਝ ਨਹੀਂ ਹਾਂ।" ਇਹ ਸੁਣ ਕੇ ਮੋਹਿਤ ਗੁੱਸੇ ਵਿੱਚ ਬੁੜਬੁੜਾਇਆ ਅਤੇ ਬੋਲਣ ਲੱਗਾ, "ਤੂੰ ਜਿੱਥੇ ਜਾਣਾ ਹੈ ਚਲੀ ਜਾ, ਮੈਨੂੰ ਤੇਰੇ ਨਾਲ ਕੋਈ ਮਤਲਬ ਨਹੀਂ ਹੈ, ਮੇਰੇ ਲਈ ਮੇਰੀ ਦੀਦੀ ਹੀ ਕਾਫ਼ੀ ਹੈ।" ਮੋਹਿਤ ਨੇ ਉਸ ਵੱਲੋਂ ਮੂੰਹ ਮੋੜ ਲਿਆ ਤਾਂ ਰੁਚੀ ਰੋਂਦੀ ਹੋਈ ਆਪਣਾ ਸਮਾਨ ਪੈਕ ਕਰਕੇ ਆਪਣੇ ਪੇਕੇ ਘਰ ਚਲੀ ਗਈ। ਉਸ ਦੇ ਮੰਮੀ ਪਾਪਾ ਨੇ ਜਦੋਂ ਇਹ ਸਭ ਸੁਣਿਆ ਤਾਂ ਉਹਨਾਂ ਨੇ ਰੁਚੀ ਨੂੰ ਕਿਹਾ, "ਤੈਨੂੰ ਵਾਪਸ ਜਾਣ ਦੀ ਕੋਈ ਲੋੜ ਨਹੀਂ ਹੈ ਬੇਟਾ, ਜਦੋਂ ਜਵਾਈ ਜੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਵੇਗਾ ਤਾਂ ਉਹ ਖੁਦ ਤੈਨੂੰ ਲੈਣ ਆਵੇਗਾ।" ਇਸੇ ਤਰ੍ਹਾਂ ਦੇਖਦੇ-ਦੇਖਦੇ ਸਾਲ ਭਰ ਦਾ ਸਮਾਂ ਲੰਘ ਗਿਆ। ਰੁਚੀ ਨੇ ਹੁਣ ਉਮੀਦ ਹੀ ਛੱਡ ਦਿੱਤੀ ਸੀ ਕਿ ਮੋਹਿਤ ਕਦੇ ਉਸਨੂੰ ਮਨਾਉਣ ਲਈ ਵੀ ਆਵੇਗਾ। ਇੱਕ ਦਿਨ ਰੁਚੀ ਨੂੰ ਮੋਹਿਤ ਦੇ ਦੋਸਤ ਦਾ ਫੋਨ ਆਇਆ, ਉਹ ਬੋਲਣ ਲੱਗਾ ਕਿ ਮੋਹਿਤ ਦਾ ਐਕਸੀਡੈਂਟ ਹੋ ਗਿਆ ਹੈ, ਤੁਸੀਂ ਜਲਦੀ ਹਸਪਤਾਲ ਚਲੇ ਆਓ। ਰੁਚੀ ਸਭ ਕੁਝ ਭੁੱਲ ਕੇ ਭੱਜਦੀ ਦੌੜਦੀ ਹਸਪਤਾਲ ਪਹੁੰਚੀ ਤਾਂ ਉਸਨੇ ਦੇਖਿਆ ਕਿ ਮੋਹਿਤ ਦੇ ਲੱਤ ਵਿੱਚ ਕਾਫ਼ੀ ਗੰਭੀਰ ਸੱਟ ਲੱਗੀ ਹੋਈ ਸੀ ਅਤੇ ਉਹ ਬਿਸਤਰੇ ਉੱਤੇ ਸੀ। ਪਤਨੀ ਨੂੰ ਦੇਖ ਦੇਖਦਿਆਂ ਹੀ ਉਹ ਨਜ਼ਰਾਂ ਝੁਕਾ ਕੇ ਹੌਲੇ ਨਾਲ ਬੋਲਿਆ, "ਕਿਵੇਂ ਹੋ ਰੁਚੀ ਤੁਸੀਂ?" ਰੁਚੀ ਦਾ ਗਲਾ ਭਰ ਆਇਆ। ਉਹ ਹੌਲੇ ਨਾਲ ਬੋਲੀ, "ਤੁਹਾਨੂੰ ਇੰਨੀ ਸੱਟ ਲੱਗੀ ਹੈ, ਤੁਸੀਂ ਇਸ ਹਾਲਤ ਵਿੱਚ ਸੀ ਅਤੇ ਤੁਸੀਂ ਮੈਨੂੰ ਇੱਕ ਵਾਰ ਵੀ ਫੋਨ ਨਹੀਂ ਕੀਤਾ।" ਮੋਹਿਤ ਦਾ ਗਲਾ ਰੁੱਧ ਗਿਆ। ਉਹ ਭਰੇ ਗਲੇ ਨਾਲ ਬੋਲਿਆ, "ਮੈਂ ਕਿਹੜੇ ਮੂੰਹ ਨਾਲ ਬੋਲਦਾ। ਮੈਨੂੰ ਤਾਂ ਆਪਣੀ ਦੀਦੀ ਉੱਤੇ ਬਹੁਤ ਘਮੰਡ ਸੀ। ਜਦੋਂ ਮੇਰਾ ਐਕਸੀਡੈਂਟ ਹੋਇਆ ਤਾਂ ਮੈਂ ਦੀਦੀ ਨੂੰ ਫੋਨ ਕੀਤਾ ਤਾਂ ਦੀਦੀ ਬੋਲਣ ਲੱਗ ਪਈ ਕਿ ਹੁਣ ਤਾਂ ਮੈਂ ਤੇਰੇ ਜੀਜੇ ਜੀ ਨਾਲ ਲੰਡਨ ਘੁੰਮਣ ਜਾ ਰਹੀ ਹਾਂ, ਆਪਣੀ ਦੇਖਭਾਲ ਲਈ ਤੂੰ ਕਿਸੇ ਨੂੰ ਪੈਸੇ ਦੇ ਕੇ ਰੱਖ ਲੈ। ਤਦ ਮੈਨੂੰ ਸਮਝ ਆਇਆ ਕਿ ਜਿਸ ਰਿਸ਼ਤੇ ਉੱਤੇ ਮੈਨੂੰ ਇੰਨਾ ਘਮੰਡ ਸੀ, ਉਹ ਤਾਂ ਕਦੇ ਮੇਰਾ ਸੀ ਹੀ ਨਹੀਂ। ਉਸ ਨੂੰ ਤਾਂ ਬਸ ਉਨ੍ਹਾਂ ਪੈਸਿਆਂ ਨਾਲ ਮਤਲਬ ਸੀ ਜੋ ਪਿੰਡ ਦੀ ਜ਼ਮੀਨ ਵੇਚ ਕੇ ਮੈਂ ਉਨ੍ਹਾਂ ਨੂੰ ਦੇ ਦਿੱਤੇ ਸੀ। ਉਸ ਤੋਂ ਬਾਅਦ ਤਾਂ ਜਿਵੇਂ ਦੀਦੀ ਨੂੰ ਮੇਤੋਂ ਕੋਈ ਮਤਲਬ ਹੀ ਨਹੀਂ ਰਿਹਾ। ਮੇਰੀ ਦੀਦੀ ਨੇ ਹਮੇਸ਼ਾ ਮੇਰੇ ਸਾਰੇ ਫੈਸਲਿਆਂ ਉੱਤੇ ਕੰਟਰੋਲ ਰੱਖਿਆ, ਪਰ ਮੇਰੇ ਮੁਸ਼ਕਲ ਵੇਲੇ ਵਿੱਚ ਉਹਨਾਂ ਨੇ ਮੇਰਾ ਸਾਥ ਛੱਡ ਦਿੱਤਾ।" ਬੋਲਦੇ-ਬੋਲਦੇ ਉਹ ਫਫਕ ਕੇ ਰੋ ਪਿਆ ਤਾਂ ਰੁਚੀ ਨੇ ਅੱਗੇ ਵਧ ਕੇ ਉਸਨੂੰ ਗਲੇ ਨਾਲ ਲਾ ਲਿਆ। ਰੋਹਿਤ ਉਸਦੇ ਅੱਗੇ ਹੱਥ ਜੋੜਦਾ ਹੋਇਆ ਬੋਲਿਆ, "ਮੈਨੂੰ ਮਾਫ਼ ਕਰ ਦੇ ਰੁਚੀ, ਮੈਂ ਪਤਨੀ ਦੇ ਮਹੱਤਵ ਨੂੰ ਕਦੇ ਨਹੀਂ ਸਮਝ ਸਕਿਆ। ਤੈਨੂੰ ਅਪਮਾਨਿਤ ਕਰਕੇ ਮੈਂ ਹਮੇਸ਼ਾ ਆਪਣੀ ਦੀਦੀ ਨੂੰ ਮਹੱਤਵ ਦਿੰਦਾ ਰਿਹਾ, ਪਰ ਮੁਸ਼ਕਿਲ ਵੇਲੇ ਉਹਨਾਂ ਨੇ ਮੂੰਹ ਮੋੜ ਲਿਆ।" ਰੁਚੀ ਹੁਣ ਉਸਨੂੰ ਕੀ ਬੋਲਦੀ, ਉਸਦਾ ਪਤੀ ਤਾਂ ਖੁਦ ਹੀ ਦੁੱਖ ਵਿੱਚ ਸੀ। ਜੋ ਗੱਲ ਉਹ ਉਸਨੂੰ ਨਹੀਂ ਸਮਝਾ ਸਕੀ ਸੀ, ਸ਼ਾਇਦ ਵਕਤ ਨੇ ਉਸਨੂੰ ਠੋਕਰ ਮਾਰ ਕੇ ਸਮਝਾ ਦਿੱਤੀ ਸੀ। ਖ਼ੈਰ, ਹੁਣ ਜੋ ਹੋਣਾ ਸੀ ਉਹ ਹੋ ਚੁੱਕਿਆ ਸੀ। ਰਿਸ਼ਤੇ ਤਾਂ ਖ਼ਤਮ ਹੀ ਹੋ ਚੁੱਕੇ ਹਨ। ਰੁਚੀ ਹੁਣ ਬਸ ਆਪਣੇ ਪਤੀ ਨਾਲ ਸਕੂਨ ਨਾਲ ਜੀਣਾ ਚਾਹੁੰਦੀ ਸੀ ਅਤੇ ਉਸਦੇ ਹਰ ਜ਼ਖ਼ਮ ਉੱਤੇ ਮਰਹਮ ਲਾ ਦੇਣਾ ਚਾਹੁੰਦੀ ਸੀ। ਦੋਸਤੋ, ਖੂਨ ਦੇ ਰਿਸ਼ਤਿਆਂ ਦੇ ਮੋਹ ਵਿੱਚ ਪੈ ਕੇ ਸਹੀ ਅਤੇ ਗਲਤ ਵਿਚਕਾਰ ਫਰਕ ਕਰਨਾ ਭੁੱਲਣਾ ਨਹੀਂ ਚਾਹੀਦਾ, ਨਹੀਂ ਤਾਂ ਵਕਤ ਬੀਤ ਜਾਣ ਤੋਂ ਬਾਅਦ ਪਛਤਾਵੇ ਤੋਂ ਇਲਾਵਾ ਹੱਥ ਕੁਝ ਨਹੀਂ ਰਹਿ ਜਾਂਦਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।